ਸਮਾਨ ਜਿਹੜਿਆਂ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਵੰਤਮਾਨ ਬੇਅਦਬੀਆਂ ਜਿੰਨੀਆਂ ਘਟਨਾਵਾਂ 24 ਘੰਟੇ ਅਨਸਾਫ 48 ਘੰਟੇ ਅਨਸਾਫ ਸਾਡੀ ਸਰਕਾਰ ਲਾ ਦਿਓ ਲਿਆ ਦਿਓ ਅਜੇ ਇੱਥੋਂ ਸਮਾਨੇ ਚ ਆ ਕੇ ਮੁੜ ਜਾਂਦਾ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ ਝਾਕਿਆ ਨਹੀਂ ਜਾਂਦਾ ਉਧਰ ਯਾਰ ਝਾਕਿਆ ਨਹੀਂ ਜਾਂਦਾ 8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ ਕੱਲੇ ਪਾਣੀ ਦੇ ਬੈਠਾ ਮਾੜਾ ਮੋਟਾ ਖਾ ਪੀ ਲੈਂਦਾ ਆ ਹੋ ਗਿਆ 10 ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਆ ਪਾ ਤੁਹਾਨੂੰ ਕਰੋ ਚੜਾਈ ਕਰ ਜੇ 2 ਬਾਈ 5 ਹੈ 2 ਬਾਈ 5 ਜਗ੍ਹਾ ਹੈ ਹਾਂ 2 ਬਾਈ 5 ਆ ਦੇਖ ਲਓ ਕਿੱਥੇ ਬੈਠਾ ਬੰਦਾ ਉਹ ਜਿਹੜਾ ਬੰਦਾ ਠੰਡ ਵੀ ਉਤੋਂ ਦੀ ਗਈ ਆ ਗਰਮੀ ਵੀ ਉਤੋਂ ਦੀ ਗਈ ਆ ਅੱਜ ਅੱਜ 7 ਜੂਨ ਹੈ ਕਿੰਨੀ ਅੱਗ ਪੈਂਦੀ ਆ ਉਹ ਬੈਠਾ ਬੰਦਾ ਠੂਈ ਗਰਮੀ ਆ ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦਾਂ ਮਾਇਆ ਬਦਲਾਅ ਲਿਆ ਆਉਂਗਾ ਮੈਂ ਖੜੂਗਾ ਜਿਹੜਾ ਕਹਿੰਦਾ ਸੀ ਲਾ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਆ ਲੱਖ ਦੀ ਲਹੰਤ ਹੈ ਜੇ ਮੁੱਖ ਮੰਤਰੀ ਤੇ ਪੰਜਾਬ ਲੋਕੋ ਛੋਡਾ ਫਰਜ ਬਣਦਾ ਕਿ ਘੇਰ ਕੇ ਪੁੱਛੋ ਸਵਾਲ 11 ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਨਹੀਂ ਗੈਰਮੀਟਿੰਗ 11 ਦਾ 11 ਦੀ ਮੀਟਿੰਗ ਹੈ ਨਹੀਂ ਨਹੀਂ ਮੀਟਿੰਗ ਦੇ ਵਿੱਚ ਹੀ ਸਾਰਾ ਇਕੱਠ ਸਾਰਾ ਅੱਠ ਵੀ ਹੈ ਅਗਲਾ ਇਕੱਠ ਜਿਹੜਾ ਵੀ ਰੱਖਣਾ ਨਹੀਂ 11 ਨੂੰ ਇਕੱਠ ਹੈਗਾ ਤੁਸੀਂ ਵੀ ਆ ਜਾਓ ਅਗਲਾ ਵੱਡਾ ਇਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਰਮ ਗ੍ਰੰਥਾ ਗੀਤਾ ਵਾਈਬਲ ਪੁਰਾਨ ਰਣ ਸਾਬ ਰਮਾਇਣ ਸਾਰੇ ਇਹਨਾਂ ਦੀ ਜਿਹੜੀ ਅਵੇਦਵੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ ਜਿਹਦੀ ਉਮਰ ਕੈਦ ਬਾਈ ਦੱਸੇ ਉਮਰ ਕੈਦ ਤੱਕ ਔਰ ਉਹ ਸਟੇਟ ਦੇ ਕੋਲੇ ਪਾਵਰ ਹੈ ਸੂਬੇ ਕੋਲੇ ਪਾਵਰ ਹੈ ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇ ਗਏ ਨਾ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਉਹ ਮਿਲਨ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਦਰਨੇ ਤੇ ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜੋ ਡਰਾਮਾ ਕਰ ਗਿਆ ਡੀਐਸਪੀ ਭੇਜਦਾ ਫਸ ਬਦਲੀ ਕਰਤੀ ਐਸਐਚਓ ਭੇਜਦਾ ਐਸਡੀਨ ਭੇਜਦਾ ਹੱਲ ਹੋ ਜੂ ਮਸਲਾ ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ ਬੇਅਦਬੀਆਂ ਦੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ ਦੱਸਣਗੇ ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ ਉੱਤੇ ਚੜਦਾ ਹੈ ਉਦੇ ਹੱਥਾਂ ਦੇ ਆਟਣ ਵੇਖਣ ਨਾਲੇ ਛਾਲੇ ਪੈ ਗਏ ਉਹਨਾਂ ਤੇ ਬਿਲਕੁਲ ਇੱਕ ਬੰਦਾ ਨਹੀਂ ਦੋ ਬੰਦੇ ਬਾਰੀ-ਬਾਰੀ ਚੱਲਦੇ ਆ 400 ਫੁੱਟੋਚਾ ਹੈ ਭਾਈ ਸਹੀ 400 400 ਫੁੱਟੋਚਾ 500 ਫੁੱਟਚਾ ਹੁੰਦਾ ਬੈਠਾ ਭਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ ਜ਼ਮੀਨਾਂ ਇਕਵਾਰ ਕਰਨ ਦੀ ਗੱਲ ਕੀਤੀ ਉਹ ਜ਼ਮੀਨਾਂ ਇਕਵਾਰ ਕਰਨੀਆਂ ਛੋਡੀਆਂ ਜ਼ਮੀਨਾਂ ਦੱਬਣੀਆਂ ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਬੀਆਂ ਨੇ ਕੇਜਰੀਵਾਲ ਵਰਗੇ ਨੇ ਜਿਹੜੇ ਇੱਥੇ ਆ ਕੇ ਬੈਠ ਗਏ ਉਤੋਂ ਕੱਢੇ ਹੋਏ ਦਬੱਲੇ ਹੋਏ ਲੋਕਾਂ ਦੇ ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ ਆ ਜਿਹੜਾ ਮੰਗਦਾ ਪਿਆ ਉਹ ਮੰਗਦਾ ਵੀ ਕਿ ਮਰਦਾ ਵੀ ਮੰਗਣਾ ਕੀ ਹੈ ਉਹਦੇ ਪੈਸੇ ਖਾਣੇ ਆ ਮੋٹے ਅਰਬਾਂ ਰੁਪਏ ਛਕਣਾ ਇਹਨਾਂ ਨੇ ਓਏ ਇੱਕ ਟਰੇਡਰ ਦਾ ਵੀ ਸੀਗਾ ਟਰੇਡਰ ਦਾ ਕਿਹੜਾ ਕਿਸੇ ਮੰਗਿਆ ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ ਤੇ ਸਾਡੀ ਵਾਰੀ ਆ ਪਤੀਲਾ ਖੜ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੋਈ ਸਤਿਕਾਰ ਨਹੀਂ ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਂ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ ਬਾਕੀ ਪਾਰਟੀਆਂ ਦੇ ਐਮਐਲਏ ਨੂੰ ਇਹ ਗੱਲ ਨਹੀਂ ਸੁਣਦੀ ਜਾਂ ਸਿੱਖ ਜਥੇ ਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇ ਬੰਦੀਆਂ ਕੀ ਉਹਨਾਂ ਲਈ ਇਹ ਬੇਅਦਬੀਆਂ ਅਹਿਮ ਨਹੀਂ ਕਿਆਂ ਕਿ ਨਾ ਹੋਣ ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ ਚਾਰ ਦਿਨ ਪਹਿਲਾਂ ਹੀ ਹੋਈ ਆ ਬਿਲਕੁਲ ਦਰਬਾਰ ਸਾਹਿਬ ਹਾਂ ਆ ਕੀ ਇਹ ਆ ਬੇਅਦਬੀ ਕਹਿੰਦੇ ਆ ਕਰਨ ਆ ਉਹ ਦਿਮਾਗੀ ਤੌਰ ਤੇ ਆ ਵੀ ਦਿਮਾਗੀ ਤੌਰ ਤੇ ਆਫਸਰ ਨੂੰ ਗਰਾਂਸਾ ਵੀ ਦੇਖਦਾ ਗੁਰਦੁਆਰੇ ਦੇਖਦੇ ਆ ਪੁਨਹਿਤ ਨਹੀਂ ਛਾਲ ਮਾਰਦਾ ਟਰਾਂਸਫਰਰ ਨਾਲ ਜੱਗ ਜੱਗ ਲੱਗ ਜਾਂਦਾ ਜਾਂ ਹੋਰ ਨਹੀਂ ਕਿਸੇ ਦੀ ਬਾਹ ਫੜ ਲੈਂਦਾ ਜਾ ਕੇ ਇਹ ਤੂੰ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲਖੀਸ਼ਾ ਨੇ ਜੀ ਕਿ ਤੁਸੀਂ ਦਿਮਾਗੀ ਤੌਰ ਤੇ ਪਾਗਲ ਕਹਿ ਦਿਓ ਛੁੱਟ ਜੂंगे ਬੱਚਾ ਕਹਿ ਦਿਓ ਛੁੱਟ ਜੂंगे ਇਹਨਾਂ ਨੂੰ ਉਮਰ ਕੈਦ ਹੋਵੇ ਓਦੋਂ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ ਗਰੂਨ ਬਣ ਗਿਆ ਇੱਕ ਵਾਰੀ ਕੋ ਝਾਕ ਵੀ ਜਾਵੇ ਚਲੋ ਜੀ ਹੌਸਲਾ ਰਾਮਾਲ ਸਾਹਿਬ